ਅਸੀਂ ਇੰਨੀ ਕੁ ਵੈਰਾਈਟੀ ਲੈ ਕੇ ਆਂਦੀ ਹੈ ਭਾਜੀ ਕਿ ਜੋ ਕਿ ਬਾਘੇਪੁਰਾਣੇ ਸ਼ਹਿਰ 'ਚ ਪਹਿਲੇ ਨਾ ਤਾਂ ਕਦੀ ਹੈਗੀ ਸੀ ਤੇ ਆਉਣ ਵਾਲੇ ਟਾਈਮ 'ਚ ਅੱਗੇ ਵੀ ਅਸੀਂ ਵੈਰਾਈਟੀ ਵਧਾਉਂਦੇ ਜਾਵਾਂਗੇ। ਕੱਲਾ ਰੇਂਜ ਤਾਂ ਸਭ ਰੱਖਦੇ ਆ, ਰੇਟ ਦੇ ਨਾਲ ਰੇਂਜ ਹੋਣਾ ਜ਼ਰੂਰੀ ਹੈ, ਉਹ ਮੈਟਰ ਕਰਦਾ ਹੈ। ਤੇ ਉਹ ਜਿਨ੍ਹਾਂ ਨੇ ਸਫਾਰੀ ਸੂਟ ਪਾਉਣੇ, ਬਹੁਤ ਸ਼ਾਨਦਾਰ luxury suits ਹੈ।
ਇਹ ਤਾਂ ਫੀਲ ਬੜੀ luxury ਜੀ ਆ ਰਹੀ ਹੈ ਜੀ ਇਹ ਤਾਂ।
ਦੀਵਾਲੀ ਦਾ ਬਹੁਤ ਵੱਡਾ ਆਫਰ ਹੈ। ਦੇਖੋ, ਮਫਤਲਾਲ ਦਾ ਰੇਟ ਹੈ ਤੇਰਾਂ ਸੌ ਪੰਜਾਹ ਰੁਪਏ, ਮਫਤਲਾਲ ਦਾ ਰੇਟ ਹੈ, ਐਮ ਆਰ ਪੀ।
ਐਮ ਆਰ ਪੀ ਲੱਗੀ ਆ।
ਅਸੀਂ ਦਵਾਂਗੇ ਤੇਰਾਂ ਸੌ ਪੰਜਾਹ ਰੁਪਏ ਦੇ ਦੋ ਸਫਾਰੀ ਸੂਟ ਤੁਹਾਨੂੰ, ਇੱਕ ਨਾਲ ਇੱਕ ਫ੍ਰੀ, ਕਿਉਂਕਿ ਇਹ ਸੇਲ ਚੱਲਣੀ ਹੈ ਚਾਰ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ।
ਬੜਾ ਪਿਆਰਾ ਜਿਹਾ ਪੀਸ ਆ।
ਇਹ ਬੜੇ ਰਾਇਲ ਗਿਫਟ ਹੈ ਜੀ। ਤੁਸੀਂ ਆਪਦੇ ਫੈਮਿਲੀ ਨੂੰ, ਫੰਕਸ਼ਨ ਨੂੰ, ਫਰੈਂਡ ਨੂੰ, ਬ੍ਰਦਰ ਨੂੰ, ਸਿਸਟਰ ਨੂੰ, ਕਿਸੇ ਨੂੰ ਗਿਫਟ ਦੇਣੇ ਹੈ ਤਾਂ ਦੇਖੋ ਜੀ, ਬਹੁਤ ਵਧੀਆ ਸੀਆਰਐਮ ਬ੍ਰਾਂਡ ਹੈ, ਕੋਈ ਲੋਕਲ ਬ੍ਰਾਂਡ ਨਹੀਂ ਸੀਆਰਐਮ ਦੇ।
ਇਹ ਹੈਗਾ ਦੋ ਤਿੰਨ ਹਜ਼ਾਰ ਦਾ ਸਰ।
ਨਹੀਂ ਸਰ, ਇਹ ਸਿਰਫ ਤੁਹਾਨੂੰ ਮਿਲੂਗਾ ਅੱਠ ਸੌ ਪੰਜਾਹ ਰੁਪਏ ਦਾ ਪੈਂਟ ਸ਼ਰਟ ਵਿਦ ਪੈਕਿੰਗ ਤੁਹਾਨੂੰ ਮਿਲੂਗਾ ਬਾਕਸ ਦੇ ਵਿੱਚ, luxury ਪੀਸ ਹੈ। ਬਹੁਤ ਵੱਡਾ ਬ੍ਰਾਂਡ ਹੈ ਜੈਫਰੀ ਹੈਮੰਡ। ਇਹਦਾ ਪੰਜ ਪੰਜ ਹਜ਼ਾਰ ਦੇ, ਛੇ ਛੇ ਹਜ਼ਾਰ ਦੇ ਬਾਜ਼ਾਰ 'ਚ ਪੀਸ ਹੈ, ਜੋ ਕਿ ਤੁਹਾਨੂੰ ਸਿਰਫ ਮਿਲਣਾ ਤੇਈ ਸੌ ਪੰਜਾਹ ਰੁਪਏ ਦਾ। ਸਵਾ ਤਿੰਨ ਮੀਟਰ ਦਾ ਕੋਟ ਪੈਂਟ ਦੀ ਲੈਂਥ ਹੈ। ਵੈਸੇ ਇਹਦਾ ਦੋ ਹਜ਼ਾਰ ਰੁਪਏ ਮੀਟਰ ਦਾ ਕੱਪੜੇ ਦਾ ਰੇਟ। ਇਹਦਾ ਨਾ ਕੰਪਨੀ ਨੇ ਨਾਮ ਹੀ ਰਾਜ ਤਿਲਕ ਰੱਖਿਆ ਜੀ, ਰਾਜ ਤਿਲਕ, ਕਿਉਂਕਿ ਜਦੋਂ ਆਪਾਂ ਕਿਸੇ ਦਾ ਰਾਜ ਤਿਲਕ ਕਰਦੇ ਹਾਂ ਫੰਕਸ਼ਨ ਤੇ, ਆਪਾਂ ਆਪਦੇ ਆਪਣਾ ਆਪਣਾ ਬੇਟੀ ਦੀ ਮੈਰਿਜ ਤੇ ਕਿਸੇ ਨੂੰ ਕੋਈ ਗਿਫਟ ਦੇਣਾ ਹੈ, ਤਾਂ ਦੇਖੋ ਇਹਦੇ ਵਿੱਚ ਪੂਰਾ ਸੂਟ ਲੈਂਥ ਹੈਗੀ ਹੈ, ਸੂਟ ਪੈਂਟ ਸ਼ਰਟ ਹੈਗੀ ਹੈ, ਨਾਲ ਟਾਈ ਹੈ, ਕਫਲਿੰਗ ਹੈ, ਕੱਪੜਾ ਫੈਬਰਿਕ ਬਹੁਤ ਸ਼ਾਨਦਾਰ ਤੇ ਰੇਟ ਮਿਲੂਗਾ ਸਿਰਫ ਅਠੱਤੀ ਸੌ ਪੰਜਾਹ ਰੁਪਏ ਦਾ ਤੁਹਾਨੂੰ।
ਹਾਂ ਜੀ
ਪੰਜ ਦਿਨ ਦੇ ਲਈ ਅਸੀਂ ਹੈਵੀ ਸੇਲ ਲਗਾਈ ਹੈ, ਜੋ ਕਿ ਚਾਰ ਤਰੀਕ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਚੱਲੂਗੀ। ਤੇ ਆਹ ਦੇਖੋ, ਬੀ ਪੋਸ਼ ਬਹੁਤ ਵੱਡਾ ਬ੍ਰਾਂਡ ਹੈ। ਆ ਪੀਸ ਸਾਰੇ ਅਵੇਲੇਬਲ ਮਿਲਣਗੇ। ਜੋ ਜੋ ਪੀਸ ਤੁਸੀਂ ਦੇਖ ਰਹੇ ਹੋ, ਇਹ ਤੁਹਾਨੂੰ ਪੀਸ ਅਸੀਂ ਰੈਡੀ ਕਰਕੇ ਦੇਵਾਂਗੇ। ਸਾਡੇ ਕੋਲ ਮਾਲ ਹਾਜ਼ਰ ਹੈ। ਤੁਸੀਂ ਵੈਰਾਈਟੀ ਦੇਖੋ, ਕੁਆਲਿਟੀ ਦੇਖੋ, ਬਹੁਤ ਸ਼ਾਨਦਾਰ ਸਾਡੇ ਕੋਲ ਡਿਜ਼ਾਈਨ ਹੈ। ਤੇ ਇੱਕ ਡਿਜ਼ਾਈਨ ਦਿਖਾ ਨਹੀਂ ਹੋਣਾ, ਰੀਲ ਵੱਡੀ ਹੋ ਜਾਣੀ ਹੈ, ਕਿਉਂਕਿ ਸਾਡੇ ਕੋਲ ਆਈਟਮਾਂ ਦੀ ਰੇਂਜ ਬਹੁਤ ਸ਼ਾਨਦਾਰ ਹੈ। ਵਿਆਹ ਸ਼ਾਦੀ ਦਾ ਟਾਈਮ ਹੈ, ਅਚਕਨ ਪੂਰੇ ਬ੍ਰਾਂਡ ਸ਼ਾਨਦਾਰ ਹੈ ਜੀ। ਵੈਰਾਈਟੀ ਦੇਖੋ, ਸਾਡੇ ਕੋਲ ਵੈਰਾਈਟੀ ਦੀ ਕੋਈ ਕਮੀ ਨਹੀਂ, ਜੋ ਡਿਜ਼ਾਈਨ ਚਾਹੋਗੇ ਤੁਹਾਨੂੰ ਬਣਾ ਕੇ ਦਵਾਂਗੇ। ਆਹ ਦੇਖੋ, luxury ਪੀਸ ਹੈ, ਪੂਰੇ luxury ਪੀਸ ਹੈ। ਅਚਕਨ ਜੋ ਬਾਜ਼ਾਰ ਦੇ ਵਿੱਚ ਦਸ ਦਸ ਹਜ਼ਾਰ, ਪੱਚੀ ਪੱਚੀ ਹਜ਼ਾਰ, ਵੀਹ ਵੀਹ ਹਜ਼ਾਰ ਦੀ ਮਿਲਦੀ ਹੈ, ਅਸੀਂ ਸੱਤ ਅੱਠ ਹਜ਼ਾਰ ਦੇ ਵਿੱਚ ਤੁਹਾਨੂੰ ਅਚਕਨ ਰੈਡੀ ਕਰਕੇ ਦਵਾਂਗੇ। ਹੁਣੇ ਹੀ ਵੀ ਪੋਸ਼ ਦੀ ਨਵੀਂ ਬੁੱਕ ਲਾਂਚ ਹੋਈ ਹੈ, ਵੱਡੇ ਵੱਡੇ ਸ਼ਹਿਰਾਂ 'ਚ ਆ ਬਹੁਤ ਮਹਿੰਗੀ ਵਿਕਰੀ ਹੈ। ਅਸੀਂ ਤੁਹਾਨੂੰ ਪੂਰੀ ਬੁੱਕ, ਕੋਈ ਵੀ ਪੀਸ ਸਿਲੈਕਟ ਕਰੋ, ਇੱਧਰ ਦੇਖੋ, ਕੋਈ ਮਰਜ਼ੀ ਪੀਸ ਸਿਲੈਕਟ ਕਰੋ, ਅਸੀਂ ਤੁਹਾਨੂੰ ਬੁੱਕ ਦੇ ਵਿੱਚ ਬਹੁਤ ਫਾਇਦੇ ਕਰਕੇ ਦੇਵਾਂਗੇ। ਸਾਰੀ ਵੈਰਾਈਟੀ ਵੈਲਵਟ ਦੇ ਉੱਪਰ, ਕੋਟਰਾਈਜ਼ ਦੇ ਉੱਪਰ ਸਾਰੇ ਡਿਜ਼ਾਈਨ ਹਾਜ਼ਰ ਹੈ। ਸਿਰਫ ਪੰਦਰਾਂ ਸੌ ਰੁਪਏ ਦਾ ਤੁਹਾਨੂੰ ਅਸੀਂ ਆਹ ਮੀਟਰ ਪੀਸ ਦੇਵਾਂਗੇ। ਤੁਸੀਂ ਆ ਕੇ ਚੈੱਕ ਕਰੋ।
ਸਰ, ਬ੍ਰਾਂਡ ਹਰ ਤਰ੍ਹਾਂ ਦਾ ਮਿਲ ਜੂ, ਸੀਆਰਾਮ, ਰੇਮੰਡ।
ਬ੍ਰਾਂਡ ਅਸੀਂ Raymond, Siyaram, read and tailor, ਸਾਰੇ ਬ੍ਰਾਂਡ ਸਾਡੇ ਕੋਲ ਅਵੇਲੇਬਲ ਹੈ। ਹੋਲੈਂਡ ਟੈਰੀ ਵੀ ਹੈਗਾ, ਸਾਰੇ ਬ੍ਰਾਂਡ ਹੈਗੇ ਆ। ਮਫਤਲਾਲ ਤਾਂ ਸਾਡੇ ਕੋਲ ਵਾਈਟ ਦਾ ਬਹੁਤ ਭੰਡਾਰ ਹੈ। ਤੁਸੀਂ ਆ ਕੇ ਸਾਡੇ ਕੋਲ ਵੈਰਾਈਟੀ ਚੈੱਕ ਕਰੋ, ਰੇਟ ਚੈੱਕ ਕਰੋ, ਕਿਉਂਕਿ ਸਾਡੇ ਕੋਲ ਸਟਿਚਿੰਗ ਦੀ ਵੀ ਤੁਹਾਨੂੰ ਫੈਸਿਲਿਟੀ ਹੈ।
ਰਸ਼ ਵੱਧ ਰਿਹਾ, ਤੁਸੀਂ ਆਓ ਜਲਦੀ ਜਲਦੀ ਆਪਦੀ ਕੋਟ ਪੈਂਟ ਸਵਾਓ।
ਆਪਣੇ ਕੋਲ two piece coat pant, three piece coat pant ਕਿੱਥੋਂ ਸ਼ੁਰੂ ਹੋ ਜਾਂਦਾ?
ਬਾਰ-ਬਾਰ ਤਗੜ ਸਾਹਿਬ ਕਿੰਨਾ ਕੁ ਨੂੰ ਦੱਸਾਂਗੇ, ਚਾਰ ਸਾਲ ਹੋ ਗਏ, ਉਨੱਤੀ ਸੌ ਪਚਾਨਵੇਂ ਰੁਪਏ ਤੋਂ ਕੋਟ ਪੈਂਟ ਸ਼ੁਰੂ ਕਰਾ ਕੇ ਸਟਿਚ ਕਰਕੇ ਦੇਈ ਜਾਂਦੇ ਆ। ਸਾਰੀ ਪਬਲਿਕ ਜਾਣਦੀ ਹੈ, ਸਭ ਪਬਲਿਕ ਨੂੰ ਪਤਾ ਹੈ ਕਿ ਉਨੱਤੀ ਸੌ ਪਚਾਨਵੇਂ ਦਾ ਕੋਟ ਪੈਂਟ Uncle Om ਬਣਾ ਕੇ ਦਿੰਦੇ। ਕੋਟ ਪੈਂਟ ਉਨੱਤੀ ਸੌ ਪਚਾਨਵੇਂ ਤੋਂ ਸ਼ੁਰੂ, ਸੈਂਤੀ ਸੌ ਸੱਠ ਰੁਪਏ ਦਾ ਸਾਡਾ ਤਿੰਨ ਪੀਸ ਕੋਟ ਪੈਂਟ ਹੈ ਜੋ ਕਿ ਸਟਿਚ ਕਰਕੇ ਦਿੰਦੇ ਹਾਂ। ਉਸ ਤੋਂ ਇਲਾਵਾ ਇਹ ਤਾਂ ਇਕਨੋਮਿਕਲ ਰੇਂਜ ਹੈ, ਜਿਹਨੇ luxury ਹੋਰ ਵੀ ਹੈਵੀ ਰੇਂਜ ਬਣਾਉਣੀ ਹੈ, ਸਾਡੇ ਕੋਲ ਬਹੁਤ ਵੈਰਾਈਟੀ ਹੈ। ਰੇਮੰਡ ਦੀ, ਸੀਆਰਾਮ ਦੀ, ਰੀਡ ਐਂਡ ਟੇਲਰ the, Holland Terry the. Brand colour ਦੇਖੋ ਤੁਸੀਂ, ਜੋ ਮਰਜ਼ੀ ਕਲਰ ਲੈਣਾ ਹੈ ਤੁਹਾਨੂੰ ਸਭ ਮਿਲੂਗਾ। ਲਾਈਨਿੰਗ ਲੈਣੀ ਹੈ, ਚੈੱਕ ਲੈਣੀ ਹੈ, ਸਭ ਚੀਜ਼ ਸਾਡੇ ਕੋਲ ਤੁਹਾਨੂੰ ਹਾਜ਼ਰ ਮਿਲੂਗੀ, ਤੁਹਾਨੂੰ ਸਭ ਵੈਰਾਈਟੀ ਦੀ ਕੋਈ ਕਮੀ ਨਹੀਂ।
ਸਰ, ਕਿਸੇ ਨੇ ਚੈੱਕ ਲਾਈਨਿੰਗ
ਤਾਂ ਸ਼ਰਟ ਦੇ ਵਿੱਚ ਵੀ ਸਾਡੇ ਬਰਾਬਰ ਕਿਸੇ ਕੋਲ ਸ਼ਰਟ ਨਹੀਂ ਮਿਲਣੀ। ਤੁਸੀਂ ਦੇਖੋ, ਚੈੱਕ ਲੈਣਾ ਹੈ, ਕੁਛ ਵੀ ਆਈਟਮ ਲੈਣੀ ਹੈ, ਚੈੱਕ ਲੈਣਾ ਹੈ, ਲਾਈਨਦਾਰ ਲੈਣਾ ਹੈ, ਫਲਾਵਰ ਲੈਣੇ ਹੈ, ਹਰ ਚੀਜ਼ ਸਾਡੇ ਕੋਲ ਰੋਇਲ ਕਲਾਸ ਤੁਹਾਨੂੰ ਮਿਲੂਗੀ। ਸ਼ਰਟਾਂ ਦੇ ਵਿੱਚ ਵੀ ਵੈਰਾਈਟੀ ਕਲੈਕਸ਼ਨ ਤਾਂ ਸਰ ਕਸਟਮਰ ਅੱਜ ਸਾਡੇ ਕੋਲ ਫੁੱਲ ਰਸ਼ ਸੀਗਾ, ਇੰਨਾ ਹੈਵੀ ਕਰਾਊਡ ਸੀਗਾ, ਫਿਰ ਵੀ ਅਸੀਂ ਅੱਜ ਰੀਲ ਬਣਾ ਕੇ ਤੁਹਾਨੂੰ ਦੱਸ ਰਹੇ ਹਾਂ, ਕਿਉਂਕਿ ਜਦੋਂ ਤੱਕ ਰੀਲ ਦੇ ਮਾਧਿਅਮ ਤੱਕ ਤੁਹਾਨੂੰ ਪਤਾ ਨਹੀਂ ਲੱਗੂਗਾ, ਤੁਹਾਡੀ ਪੋਕੇਟ 'ਚ ਤੁਹਾਡਾ ਫਾਇਦਾ ਨਹੀਂ ਹੋਊ।
ਕਲੈਕਸ਼ਨ ਵੀ ਬਹੁਤ ਸਾਰੀ ਆ।
ਇਹਨੂੰ ਕਹਿੰਦੇ ਜੀ ਜੈਪਨੀਜ਼ ਲਚਕਾ। ਦੇਖੋ ਕਿੰਨਾ ਸ਼ਾਨਦਾਰ ਪੀਸ ਹੈ, ਓਰੀਜਨਲ ਨਾਲ ਤਾਂ ਸਭ ਤੋਂ ਵੱਡੀ ਗੱਲ ਹੈ ਓਰੀਜਨਲ ਪੀਸ ਹੈ। ਪੀਸ ਦੀ ਕੁਆਲਿਟੀ ਦੇਖੋ, ਮਲਾਈ ਹੈ ਜੀ, ਮਲਾਈ ਬਿਲਕੁਲ ਪਿਓਰ ਕੱਪੜਾ।
ਸਰ, ਇਹ ਤਾਂ ਵਾਕਈ ਪਹਿਲਾਂ ਕਦੇ ਕੱਪੜਾ ਦੇਖਣੇ ਚ ਇਕੱਲਾ ਵਾਈਟ ਕਲਰ ਆਉਂਦਾ,
ਉਹ ਨਹੀਂ ਭਾਜੀ, ਵੈਰਾਈਟੀ ਜਗ੍ਹਾ ਇੰਨੀ ਵੀ ਘੱਟ ਪੈ ਜਾਂਦੀ, ਇੰਨੀ ਵੈਰਾਈਟੀ ਲੈ ਕੇ ਆਏ। ਇਹਦੇ ਵਿੱਚ ਤੁਸੀਂ ਕਲਰ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਸੋਲਾਂ ਸਤਾਰਾਂ ਅਠਾਰਾਂ ਰੰਗ ਲੈ ਕੇ ਆਏ ਹਾਂ ਜੋ ਕਿ ਟ੍ਰੈਂਡਿੰਗ ਕਲਰ ਹੈ।
ਇੰਨੇ ਕਲਰ।
ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਹੈ ਜੀ, ਤੇ ਕੁੜਤਾ ਪਜਾਮਾ ਪੰਜ ਛੇ ਹਜ਼ਾਰ ਰੁਪਏ ਤੱਕ ਹੈਗਾ ਸਾਡੇ ਕੋਲ, ਬਹੁਤ ਸ਼ਾਨਦਾਰ, ਜੋ ਕਿ ਬਾਜ਼ਾਰ 'ਚ ਦਸ ਦਸ ਹਜ਼ਾਰ ਦੇ ਮਿਲਦੇ ਆ। ਕੁੜਤੇ ਪਜਾਮੇ ਦੇ ਵਿੱਚ ਆ ਦੁਬਈ ਕਾਟਨ ਦਾ ਕੁੜਤਾ ਪਜਾਮਾ ਹੈ ਸਾਡੇ ਕੋਲ, ਬਹੁਤ ਸ਼ਾਨਦਾਰ ਸੇਲ ਹੋ ਰਹੀ ਹੈ ਲਗਾਤਾਰ, ਟਰੱਕਾਂ ਦੇ ਟਰੱਕ ਅਸੀਂ ਮਾਲ ਦੇ ਵੇਚ ਰਹੇ। ਸਾਡੇ ਸਾਰੇ ਸਟੋਰਾਂ ਤੇ ਇਹਦੀ ਬੰਪਰ ਸੇਲ ਹੈ, ਸਾਡੇ ਜੰਡਿਆਲੇ ਵੀ ਬਹੁਤ ਸੇਲ ਹੈ, ਸਾਡੇ ਕਾਦੀਆਂ ਵੀ ਬਹੁਤ ਸੇਲ ਹੈ। ਤੁਸੀਂ ਕਿੱਥੇ ਵੀ ਪਹੁੰਚੋ, ਵੈਰਾਈਟੀ ਤੁਹਾਨੂੰ ਸ਼ਾਨਦਾਰ ਮਿਲੂਗੀ।
ਸੋ ਛੇਤੀ ਆ ਜਾਓ ਜੀ, ਅੱਠ ਅਕਤੂਬਰ ਯਾਦ ਰੱਖਿਓ, ਚਾਰ ਅਕਤੂਬਰ ਤੋਂ ਅੱਠ ਅਕਤੂਬਰ ਸ਼ਾਮ ਤੱਕ ਸਾਰਿਆਂ ਦੇ ਉੱਤੇ ਬੰਪਰ ਸੇਲ ਲੱਗ ਗਈ ਆ।